ਗੁਰਾਇਆ ਰੁੜਕਾ ਕਲਾਂ ਰੋਡ ਤੇ ਪਿੰਡ ਬੋਪਾਰਾਏ ਵਿਖੇ ਸੜਕ ਤੇ ਬਣੀ ਪੁਲੀ ਉੱਪਰ ਰੱਖੀਆਂ ਲੋਹੇ ਦੀਆਂ ਪਲੇਟਾਂ ਚੋਰ ਚੋਰੀ ਕਰਕੇ ਫਰਾਰ ਹੋ ਗਏ, ਜਿਸ ਕਾਰਨ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਸਬੰਧ ਵਿੱਚ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਮਨਦੀਪ ਸਿੰਘ ਅਤੇ ਪਰਮਜੀਤ ਨੇ ਦੱਸਿਆ ਕਿ ਸਾਡੀ ਦੁਕਾਨ ਦੇ ਸਾਹਮਣੇ ਗੰਦੇ ਪਾਣੀ ਦਾ ਨਾਲਾ ਵਗਦਾ ਸੀ, ਜੋ ਕਿ ਲੋਹੇ ਦੀਆਂ ਪਲੇਟਾਂ ਨਾਲ ਕਵਰ ਕੀਤਾ ਹੋਇਆ ਸੀ ਅਤੇ ਜਦੋਂ ਅਸੀਂ ਸਵੇਰੇ ਦੁਕਾਨ ਖੋਲ੍ਹੀ ਤਾਂ ਦੇਖਿਆ ਕਿ ਲੋਹੇ ਦੀਆਂ ਪਲੇਟਾਂ ਚੋਰੀ ਹੋ ਗਈਆਂ ਹਨ। ਜਦੋਂ ਦੂਜੇ ਪਾਸੇ ਰਾਹਗੀਰਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਸਾਨੂੰ ਆਉਣ ਜਾਣ ਵਿੱਚ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਦੂਜੇ ਪਾਸੇ ਬੈਰੀਅਰ ਨਾ ਹੋਣ ਕਾਰਨ ਕਾਰ ਗੰਦੇ ਨਾਲੇ ਵਿੱਚ ਜਾ ਡਿੱਗੀ ਤੇ ਦੁਕਾਨਦਾਰਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਚੋਰਾਂ ਨੂੰ ਫੜ ਕੇ ਜੋ ਬਣਦੀ ਕਾਰਵਾਈ ਕੀਤੀ ਜਾਵੇ।
ਹਾਂਜੀ ਸਰ, ਕੀ ਨਾਮ ਹੈ ਅਤੇ ਆਹ ਕੀ ਵਾਰਦਾਤ ਹੋਈ ਹੈ?
ਮੇਰਾ ਨਾਮ ਅਮਰੀਕ ਸਿੰਘ ਹੈ, ਮੈਂ ਬੋਪਾਰਾਏ ਤੋਂ ਬੋਲਦਾ। ਮੇਰੀ ਦੁਕਾਨ ਦੇ ਸਾਹਮਣੇ ਇੱਕ ਪੁਲੀ ਆ ਜਾਂਦੀ, ਜਿਹੜਾ ਗੰਦਾ ਨਾਲਾ ਪਾਣੀ ਨਿਕਲਦਾ ਆ, ਉਹਦੇ ਉੱਤੇ ਮੇਨ ਪਲੇਟਾਂ ਲੱਗੀਆਂ ਸੀਗੀਆਂ। ਕੋਈ ਰਾਤ ਨੂੰ ਕੋਈ ਤਿੰਨ ਕੁ ਵਜੇ ਨਾਲ ਪੰਜ ਪਲੇਟਾਂ ਚੁੱਕ ਕੇ ਲੈ ਗਿਆ। ਅਤੇ ਇਸ ਵੇਲੇ ਹੁਣ ਉੱਥੇ ਆਲੇ ਦੁਆਲੇ ਇੱਟਾਂ ਪੱਥਰ ਜਿਹੇ ਰੱਖੇ ਵਾ, ਕੋਈ ਮੋਹਤਬਾਰ ਬੰਦਾ ਨਹੀਂ ਆਇਆ ਇੱਥੇ ਤੱਕ ਦੇਖਣ। ਰੋਸ਼ਨ ਲਾਲ ਨੂੰ, ਰੋਸ਼ੀ ਨੂੰ ਕਿਹਾ ਸੀਗਾ, ਉਹ ਆਇਆ ਦੇਖ ਗਿਆ, ਉਹ ਕਹਿੰਦਾ ਮੈਂ ਉਹਨਾਂ ਨੂੰ ਫੋਨ ਕਰਦਾ, ਲੇਕਿਨ ਕੋਈ ਨਹੀਂ ਆਇਆ, ਨਾ ਕੋਈ ਪੁਲਿਸ ਵਾਲਾ ਆਇਆ, ਨਾ ਕੋਈ ਕਮੇਟੀ ਦਾ ਮੈਂਬਰ ਆਇਆ ਵੀ ਦੇਖ ਸਕੇ। ਇਤਨਾ ਖਤਰਨਾਕ ਕੰਮ ਆ ਕਿ ਗੱਡੀਆਂ ਵੀ ਲੰਘਣਾ ਬੜਾ ਮੁਸ਼ਕਿਲ ਹੋ ਗਿਆ। ਇੱਕ ਸਾਈਡ ਦੀਆਂ ਲੰਘਦੀਆਂ, ਉਹ ਵੀ ਇੱਕ ਪਾਸਾ ਬੈਠਾ, ਪਤਾ ਨਹੀਂ ਲੱਗਦਾ ਕੋਈ ਘਟਨਾ ਹੋ ਸਕਦੀ ਹੈ। ਇਸ ਲਈ ਇਸ ਦਾ ਜਲਦੀ ਤੋਂ ਜਲਦੀ ਪ੍ਰਬੰਧ ਕੀਤਾ ਜਾਵੇ ਅਤੇ ਸਾਡੀ ਇਹੀ ਇੱਕ ਖੁਆਇਸ਼ ਹੈਗੀ ਆ।
ਪ੍ਰਸ਼ਾਸਨ ਨੂੰ ਉੱਦਾਂ ਸ਼ਿਕਾਇਤ ਵਗੈਰਾ ਕਰਕੇ ਆਇਆ ਜੀ ਕੋਈ ਮੌਕੇ 'ਤੇ ਦੱਸਿਆ ਫੋਨ ਕਰਕੇ?
ਵੈਸੇ ਤੇ ਉਹ ਦੱਸਿਆ ਵੀ ਰੋਸ਼ੀ, ਰੋਸ਼ਨ ਲਾਲ ਰੋਸ਼ੀ ਐਕਸ ਐਮ ਪੀ ਦੂਆ ਸੀਗਾ ਕੌਂਸਲਰ, ਉਹਨੂੰ ਕਿਹਾ ਸੀ, ਉਹ ਆਇਆ ਸੀ ਇੱਥੇ, ਉਹ ਆ ਕੇ ਦੇਖ ਕੇ ਉਹਨੇ ਤੇ ਕਮੇਟੀ ਵਾਲਿਆਂ ਨੂੰ ਫੋਨ ਵੀ ਕੀਤਾ ਸੀ, ਲੇਕਿਨ ਉਹਨਾਂ ਨੇ ਬੰਦੇ ਸਫਾਈ ਵਾਲੇ ਭੇਜ ਦਿੱਤੇ ਆ, ਨਾ ਕਿ ਕੋਈ ਮੋਹਤਬਰ ਬੰਦਾ ਆਇਆ।
ਕੋਈ ਸੀ ਸੀ ਫੁਟੇਜ ਵਗੈਰਾ ਵੀ ਮਿਲੀ ਹੈ ਇੱਦਾਂ ਦੀ? ਕੋਈ ਕੈਮਰੇ ਵਗੈਰਾ ਵਿੱਚ ਆਇਆ ਕੋਈ?
ਕੋਈ ਕੈਮਰੇ ਨਹੀਂ ਇੱਥੇ ਲੱਗਾ, ਕੋਈ ਰੋਡ ਦੇ ਉੱਤੇ ਕੈਮਰਾ ਹੈ ਨਹੀਂ ਇੱਥੇ, ਸਾਈਡਾਂ 'ਤੇ ਕੈਮਰੇ ਸੀਗੇ ਗਲੀਆਂ 'ਚ, ਉੱਥੇ ਸ਼ਾਇਦ ਨਾ ਵੀ ਆਵੇ। ਕੈਮਰੇ ਵੀ ਕਰਨਗੇ, ਮੂੰਹ ਢਕੇ ਹੁੰਦੇ ਉਹਨਾਂ ਦੇ, ਕੋਈ ਪਛਾਣ ਸਕਦਾ ਵੀ ਕੌਣ ਹੈ ਕੌਣ ਨਹੀਂ।
ਕੋਈ ਦੁਰਘਟਨਾ ਵਗੈਰਾ ਤਾਂ ਨਹੀਂ ਹੋਈ ਇੱਥੇ?
ਦੁਰਘਟਨਾ ਇੱਕ ਗੱਡੀ ਕਾਰ ਵਿੱਚ ਆਣ ਕੇ ਡਿੱਗ ਪਈ ਸੀਗੀ, ਪਰ ਉਹਨੂੰ ਚੁੱਕ ਕੇ ਲੋਕਾਂ ਨੇ ਬਾਹਰ ਕੱਢਿਆ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਅਤੇ ਕੀ ਵਾਰਦਾਤ ਹੋਈ ਆ?
ਮੇਰਾ ਨਾਮ ਪਰਮਜੀਤ ਹੈ ਜੀ, ਮੇਰੀ ਦੁਕਾਨ ਹੈ ਇੱਥੇ ਲਾਲ ਗੇਟ ਦੇ ਕੋਲ।
ਹਾਂਜੀ।
ਜਦ ਸਵੇਰੇ ਅਸੀਂ ਸੱਤ ਵਜੇ ਆਏ ਹਾਂ ਤਾਂ ਸਵੇਰੇ ਦੇਖੀਆਂ ਪਲੇਟਾਂ ਵਿੱਚੋਂ ਪੰਜ ਗਾਇਬ ਚੁੱਕ ਹੋਈਆਂ ਰਾਤ ਦੀਆਂ, ਕਿਤੇ ਚੋਰ ਚੋਰੀ ਹੋ ਗਈਆਂ ਜੀ ਇਹ। ਠੀਕ ਹੈ ਜੀ। ਉਸ ਤੋਂ ਬਾਅਦ ਰੋਸ਼ਨ ਲਾਲ ਐਮ ਸੀ ਚੇਅਰਮੈਨ ਸਾਹਿਬ ਹੈ, ਉਹਨੂੰ ਦੁਕਾਨਦਾਰਾਂ ਨੇ ਫੋਨ ਕੀਤਾ, ਉਹ ਆਏ ਇੱਥੇ, ਮੌਕਾ ਦੇਖਿਆ, ਦੇਖ ਕੇ ਉਹਨੇ ਫਿਰ ਕਮੇਟੀ ਵਾਲਿਆਂ ਨੂੰ ਫੋਨ ਕੀਤਾ ਕਿਸੇ ਨੂੰ, ਈ ਓ ਸਾਹਿਬ ਨੂੰ ਜਾਂ ਕਿਸੇ ਨੂੰ ਵੀ ਕੀਤਾ ਕਮੇਟੀ ਦਫ਼ਤਰ ਦੇ ਵਿੱਚ, ਅਤੇ ਬੰਦਾ ਹਾਲੇ ਤੱਕ ਕੋਈ ਨਹੀਂ ਆਇਆ ਜੀ। ਬਾਰਾਂ ਵੱਜ ਗਏ, ਕੋਈ ਕਮੇਟੀ ਵਾਲੇ ਨਹੀਂ ਇੱਥੇ ਆਇਆ। ਦੋ ਕਮੇਟੀ ਵਾਲੇ ਸਿਰਫ ਸਫਾਈ ਸਫਾਈ ਕਰਮਚਾਰੀ ਵਿਚਾਰੇ ਆਣ ਕੇ ਤੇ ਆਪਣੀ ਡਿਊਟੀ ਕਰਕੇ ਗਏ ਵਿਚਾਰੇ, ਉਹ ਵੀ ਟਾਈਮ ਹੋ ਗਿਆ ਵਿਚਾਰੇ, ਉਹ ਵੀ ਚਲੇ ਗਏ।
ਇਸ ਕਰਕੇ ਇਹੀ ਮੰਗ ਕਰਦੇ ਹਾਂ ਵੀ ਲੋਕੀ ਜਿਹੜੇ ਆਉਂਦੇ ਜਾਂਦੇ ਆ, ਇਹਨਾਂ ਦਾ ਬਹੁਤ ਮੁਸ਼ਕਲ ਹੈ ਗੱਡੀਆਂ ਦਾ, ਇਹਦਾ ਜਲਦੀ ਜਲਦੀ ਹੱਲ ਕੀਤਾ ਜਾਵੇ ਇਹਦਾ।
ਪ੍ਰਸ਼ਾਸਨ ਨੂੰ ਸ਼ਿਕਾਇਤ ਵਗੈਰਾ ਕੀਤੀ ਹੈ ਪੁਲਿਸ ਨੂੰ?
ਪ੍ਰਸ਼ਾਸਨ ਨੂੰ ਨਹੀਂ ਜੀ, ਸ਼ਿਕਾਇਤ ਨਹੀਂ ਕੀਤੀ ਜੀ ਅਸੀਂ, ਪ੍ਰਸ਼ਾਸਨ ਨੂੰ ਕੋਈ ਸ਼ਿਕਾਇਤ ਨਹੀਂ ਕੀਤੀ ਅਸੀਂ। ਹਾਂਜੀ, ਮੀਡੀਆ ਰਾਹੀਂ ਉਹਨਾਂ ਕੋਲ ਖਬਰਾਂ ਪਹੁੰਚੀਆਂ, ਵੈਸੇ ਉਹਨਾਂ ਨੂੰ ਵੀ ਆਉਣੀ ਚਾਹੀਦਾ, ਪਰ ਕੋਈ ਨਹੀਂ ਇੱਥੇ ਜੀ ਹਾਲੇ ਤੱਕ ਪਹੁੰਚਿਆ ਜੀ ਹਾਲੇ ਤੱਕ।
ਰਾਹਗੀਰਾਂ ਨੂੰ ਕਿੱਦਾਂ ਦੇਖਦੇ ਆ ਜਿਹੜੀਆਂ ਬੱਸਾਂ ਵਗੈਰਾ ਦੇਖ?
ਰਾਹਗੀਰਾਂ ਨੂੰ ਬਹੁਤ ਮੁਸ਼ਕਲ ਹੈ ਜੀ, ਗੱਡੀ ਇੱਕ ਫਸ ਗਈ ਸਵੇਰੇ, ਉਹ ਗੱਡੀ ਇਸ ਵਿੱਚੋਂ ਵੜ ਕੇ ਗੱਡੀ ਵਿੱਚ ਟਾਇਰ ਇੱਕ ਉਹ ਮਸੀਂ ਕੱਢਿਆ ਵਿੱਚੋਂ ਜੀ। ਆਹ ਜਿਹੜੇ ਆਉਂਦੇ ਜਾਂਦੇ ਰਸਤਾ ਗੱਡੀਆਂ ਵਾਲੇ, ਸਕੂਟਰਾਂ ਵਾਲੇ, ਮੋਟਰਸਾਈਕਲਾਂ ਵਾਲੇ, ਉਹ ਔਖਾ ਜੀ ਉਹਨਾਂ ਦਾ ਲੰਘਣਾ ਬਣਨਾ। ਇਸ ਕਰਕੇ ਜਲਦੀ ਜਲਦੀ ਇਹਨਾਂ ਨੂੰ ਹੱਲ ਕੀਤਾ ਜਾਵੇ ਤੇ ਬੇਨਤੀ ਹੈ ਜੀ।
ਈਓ ਸਾਹਿਬ ਆਪ ਮੌਕਾ ਦੇਖਣ ਆਏ ਆ ਜੀ ਖੁਦ?
ਈਓ ਸਾਹਿਬ ਕੋਈ ਨਹੀਂ ਆਇਆ ਜੀ ਮੌਕਾ ਦੇਖਣ ਜੀ, ਨਾ ਈਓ ਸਾਹਿਬ ਆਏ, ਕੋਈ ਵੀ ਉਤਲਾ ਅਧਿਕਾਰੀ, ਕੋਈ ਵੀ ਉਤਲਾ ਕਮੇਟੀ ਦਫ਼ਤਰ ਦਾ ਕੋਈ ਅਫਸਰ, ਕੋਈ ਵੀ ਨਹੀਂ, ਕੋਈ ਵੀ ਨਹੀਂ ਆਇਆ ਮੌਕਾ ਦੇਖਣ ਸਾਨੂੰ। ਹੂੰ ਜਿਹੜਾ ਨਹੀਂ ਤਾਂ ਇਸੇ ਇੱਥੇ ਆਣ ਕੇ ਬੈਰੀ ਵਾਲੇ ਲਾਉਣੇ ਚਾਹੀਦੇ ਆਣ ਕੇ ਇਹਨਾਂ ਨੂੰ। ਇਹ 'ਚ ਹੁਣ ਭੰਗ ਜੇ ਲਾ ਕੇ ਚਲ ਗਿਆ, ਬੱਟੇ ਲਾ ਤੇ ਗੱਡੀ ਤੇਜ਼ ਆਉਂਦੀ, ਨਹੀਂ ਬ੍ਰੇਕ ਲਾਦੀ, ਕਈ ਵੇਲੇ ਜੀ ਹਾਦਸਾ ਹੁੰਦਾ, ਘਟਨਾ ਹੁੰਦੀ, ਹਾਦਸਾ ਹੁੰਦਾ, ਖਤਰਾ ਇੱਥੇ ਜੀ। ਜਲਦੀ ਜਲਦੀ ਇਹਨੂੰ ਕੀਤਾ ਜਾਵੇ ਠੀਕ ਜੀ।
ਹਾਂਜੀ ਸਰ, ਕੀ ਨਾਮ ਆ ਤੇ ਕੀ ਮੁਸ਼ਕਲ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ?
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ, ਸੰਗ ਢੇਸੀਆਂ ਪਿੰਡ ਆ।
ਹਾਂਜੀ।
ਆਹ ਮੈਨੂੰ ਪਤਾ ਲੱਗਾ ਵੀ ਵਾਰਦਾਤ ਚੋਰੀ ਦੇ ਢੱਕਣ ਚੱਕ ਕੇ ਲੈ ਗਿਆ ਕੋਈ। ਇੱਥੋਂ ਹੁਣ ਬਹੁਤ ਮੁਸ਼ਕਲ ਲੰਘਣਾ ਜਾਣਾ, ਗੱਡੀ ਵੀ ਡਿੱਗ ਪਈ ਆ ਵਿੱਚ। ਪਤਾ ਨਹੀਂ ਇੱਥੇ ਹੁਣ ਕੋਈ ਆ ਤਾਂ ਨਹੀਂ ਰਿਹਾ ਵੀ ਦੇਖੇ ਦੁੱਖੇ ਆ ਕੇ ਬੰਦਾ। ਬਹੁਤ ਟ੍ਰੈਫਿਕ ਜਾਮ ਹੋ ਰਿਹਾ ਹੈ।
ਨਹੀਂ, ਹਾਲੇ ਤੱਕ ਮੈਨੂੰ ਇੱਦਾਂ ਦੀ ਕਾਲ ਨਹੀਂ ਆਈ ਕੋਈ।
ਪਤਾ ਜੀ?
ਬਾਕੀ ਮੈਂ ਵੈਰੀਫਾਈ ਕਰ ਲੈਂਦਾ ਅਤੇ ਜੇ ਉਹ ਹੋਇਆ ਤਾਂ ਜ਼ਰੂਰ ਉਹਦਾ ਵੀ ਦੇਖਦੇ ਹਾਂ ਜਾ ਕੇ ਸੀ ਸੀ ਫੁਟੇਜ ਕੀ ਹੋਇਆ।
Thank you sir.